ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਬੇਨਤੀ, ਤੁਹਾਨੂੰ ਬੇਨਤੀ ਵੀ ਕਰਨੀ ਚਾਹੁੰਦਾ ਤੇ ਤੁਹਾਨੂੰ ਦੱਸਣਾ ਵੀ ਚਾਹੁੰਦਾ, ਸੁਝਾਅ ਵੀ ਦੇਣਾ ਚਾਹੁੰਦਾ ਕਿ ਅਸੀਂ ਜਦੋਂ ਬਾਬੇ ਦੀਪ ਸਿੰਘ ਜੀ ਦੇ ਦਰਬਾਰ ਤੇ ਜਾਂਦੇ ਹਾਂ ਨਾ, ਚੁਪਹਿਰੇ ਕੱਟਦੇ ਹਾਂ, ਚੁਪਹਿਰੇ ਕੱਟਦੇ ਹਾਂ ਤੇ ਕਿਸੇ ਦਾ ਤੇ ਕੰਮ ਦੋ ਚੁਪਹਿਰਿਆਂ 'ਚ ਹੀ ਪਰਮੇਸ਼ਰ ਜਿਹੜਾ ਸਵਾਰ ਦਿੰਦਾ ਬਾਬਾ ਦੀਪ ਸਿੰਘ ਜੀ। ਕਈਆਂ ਦਾ ਚੌਂ ਚੁਪਹਿਰਿਆਂ ਦੇ ਵਿੱਚ ਕੰਮ ਬਣ ਜਾਂਦਾ, ਸਵਾਰਿਆਂ ਜੋ ਵੀ ਵਿਗੜਿਆ ਕੰਮ ਹੁੰਦਾ, ਜੋ ਵੀ ਆਸ ਉਹਨਾਂ ਦੀ ਪੂਰੀ ਹੁੰਦੀ। ਕਈਆਂ ਦਾ ਜਿਹੜਾ ਕੰਮ ਹੈ ਬਾਬਾ ਦੀਪ ਸਿੰਘ ਜੀ ਪੰਜਾਂ ਚੁਪਹਿਰਿਆਂ ਦੇ ਵਿੱਚ ਠੀਕ ਕਰਦੇ ਆ। ਕਈਆਂ ਦਾ ਕੰਮ ਸੱਤਾਂ ਚੁਪਹਿਰਿਆਂ ਦੇ ਵਿੱਚ ਠੀਕ ਕਰਦੇ ਆ। ਇਹ ਇੱਕ ਜਿਹੜੀ ਚੁਪਹਿਰਾ ਆਪਾਂ ਕੱਟਦੇ ਆ ਨਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਇੱਕ ਬਿਮਾਰੀ ਦੀ ਤਰ੍ਹਾਂ ਵਾ। ਜਿਸ ਤਰ੍ਹਾਂ ਆਪਾਂ ਡਾਕਟਰ ਦੇ ਕੋਲ ਜਾਂਦੇ ਹਾਂ ਤੇ ਡਾਕਟਰ ਉਹਨਾਂ ਨੂੰ ਗੋਲੀਆਂ ਸਿਰਫ ਦੇ ਦਿੰਦਾ ਤੇ ਕਹਿੰਦਾ ਵੀ ਇਹ ਗੋਲੀਆਂ ਇਹ ਦੋ ਖੁਰਾਕਾਂ ਤੋਂ ਠੀਕ ਹੋ ਜਾਣਾ। ਕਈ ਮਰੀਜ਼ ਡਾਕਟਰ ਕੋਲ ਆਉਂਦੇ ਆ ਤੇ ਉਹਨਾਂ ਨੂੰ ਡਾਕਟਰ ਸਾਹਿਬ ਕਹਿੰਦੇ ਆ ਕਿ ਤੁਹਾਨੂੰ ਆਹ ਗੋਲੀਆਂ ਜਿਹੜੀਆਂ ਦੇਤੀਆਂ ਨਾ, ਇਹ ਦੋ ਦਿਨ ਨਹੀਂ, ਤੁਹਾਨੂੰ ਇੱਕ ਹਫ਼ਤਾ ਖਾਣੀਆਂ ਪੈਣੀਆਂ, ਕਿਉਂਕਿ ਉਹਨਾਂ ਦੀ ਬਿਮਾਰੀ ਵੱਡੀ ਹੁੰਦੀ ਆ। ਤੇ ਕਈਆਂ ਮਰੀਜ਼ਾਂ ਨੂੰ ਡਾਕਟਰ ਕਹਿੰਦਾ ਵੀ ਤੁਹਾਨੂੰ ਇਹ ਸੱਤ ਦਿਨ ਦਵਾਈ ਵੀ ਖਾਣੀ ਪੈਣੀ ਹੈ ਤੇ ਨਾਲ ਟੀਕੇ ਵੀ ਲਾਉਣੇ ਪੈਣੇ, ਫਿਰ ਤੁਹਾਡੀ ਬਿਮਾਰੀ ਠੀਕ ਹੋਣੀ, ਕਿਉਂਕਿ ਤੁਹਾਡੀ ਬਿਮਾਰੀ ਵੱਡੀ ਹੈ। ਇਸੇ ਤਰ੍ਹਾਂ ਕਈਆਂ ਨੂੰ ਫਿਰ ਬਹੁਤ ਲੰਮੀ ਲੰਮੀ ਦਵਾਈ ਡਾਕਟਰ ਖਵਾਉਂਦੇ ਆ, ਮਹੀਨਾ ਮਹੀਨਾ, ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ। ਤੇ ਪਿਆਰੇ ਦੋਸਤੋ, ਮੇਰੀ ਤੁਹਾਨੂੰ ਬੇਨਤੀ ਆ ਕਿ ਜਦੋਂ ਅਸੀਂ ਚਾਰ, ਪੰਜ, ਛੇ, ਸੱਤ ਚੁਪਹਿਰੇ ਕੱਟਦੇ ਤਾਂ ਸਾਡਾ ਕੰਮ ਨਹੀਂ ਨਾ ਹੁੰਦਾ, ਤੇ ਅਸੀਂ ਕਈ ਵਾਰੀ ਬਾਬਾ ਜੀ ਤੇ ਗੁੱਸੇ ਹੋ ਜਾਂਦੇ ਹਾਂ, ਗੁੱਸੇ ਹੋ ਜਾਂਦੇ, ਨਾਰਾਜ਼ ਹੁੰਦੇ ਹਾਂ ਵੀ ਅਸੀਂ ਇੰਨੇ ਚੁਪਹਿਰੇ ਕੱਟ ਲਏ, ਪੰਜ ਕੱਢ ਲਏ, ਸੱਤ ਕੱਢ ਲਏ, ਸਾਡਾ ਕੰਮ ਨਹੀਂ ਬਣਿਆ। ਸੋ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਤਰ੍ਹਾਂ ਨਹੀਂ ਹੁੰਦਾ। ਪਰਮੇਸ਼ਰ ਕਿਸੇ ਦਾ ਮਾੜਾ ਨਹੀਂ ਕਰਦਾ, ਰੱਬ ਕਿਸੇ ਦਾ ਮਾੜਾ ਨਹੀਂ ਕਰਦਾ, ਬਾਬਾ ਦੀਪ ਸਿੰਘ ਵੀ ਕਿਸੇ ਦਾ ਮਾੜਾ ਨਹੀਂ ਕਰਦਾ, ਪਰ ਉਹ ਸਾਡੀ ਬਿਮਾਰੀ ਦੇ ਹਿਸਾਬ ਨਾਲ ਉਹਨਾਂ ਨੇ ਕੰਮ ਕਰਨਾ ਵੀ ਸਾਡੀ ਬਿਮਾਰੀ ਕਿੱਡੀ ਕੁ ਹੈ। ਵੇਖੋ, ਇੱਥੇ ਚਾਹੇ ਤੁਸੀਂ ਕੋਈ ਮੇਰੀ ਗੱਲ ਦਾ ਯਕੀਨ ਕਰੇ ਜਾਂ ਨਾ ਕਰੇ, ਉਹ ਤੁਹਾਡੀ ਮਰਜ਼ੀ ਆ। ਕਈਆਂ ਘਰਾਂ ਦੇ ਵਿੱਚ ਸਿਰਫ ਨਾ ਮੁਸ਼ਕਲਾਂ ਹੀ ਹੁੰਦੀਆਂ ਵਾ, ਪਰੇਸ਼ਾਨੀ ਹੁੰਦੀ ਨਿੱਕੀ ਮੋਟੀ, ਇੱਕ ਦੋ ਚੁਪਹਿਰੇ ਕੱਟਿਆਂ ਜਿਹੜੀ ਉਹ ਉਹਨਾਂ ਦੀ ਹੱਲ ਹੋ ਜਾਂਦੀ ਹੈ। ਤੇ ਮੇਰੇ ਦੋਸਤੋ, ਕਈਆਂ ਘਰਾਂ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਹੁੰਦੀ ਆ, ਬਹੁਤ ਵੱਡੀ। ਕਈਆਂ ਨੇ ਘਰਾਂ ਵਿੱਚ ਜਗ੍ਹਾ ਬਣਾਈਆਂ ਹੁੰਦੀਆਂ, ਭੂਤ ਪ੍ਰੇਤ ਇੰਨੇ ਉਹਨਾਂ ਦਾ ਖਿਲਾਰਾ ਹੁੰਦਾ। ਉਹ ਖਿਲਾਰਾ ਇਕੱਠਾ ਕਰਨਾ ਕਰਨ ਵਾਸਤੇ ਵੀ ਬਾਬਾ ਜੀ ਨੂੰ ਥੋੜ੍ਹੀ ਮਿਹਨਤ ਕਰਨੀ ਪੈਂਦੀ ਹੈ। ਇਹ ਕਰਕੇ ਮੈਂ ਤੁਹਾਨੂੰ ਸੁਝਾਅ ਦੇਣਾ ਚਾਹੁੰਦਾ ਵੀ ਇਹ ਬਿਮਾਰੀ ਦੇ ਹਿਸਾਬ ਨਾਲ ਹੀ ਬਾਬਾ ਜੀ ਕੰਮ ਕਰਦੇ ਆ। ਕਾਹਲੇ ਨਾ ਪਿਆ ਕਰੋ, ਬਾਬਾ ਜੀ ਤੇ ਯਕੀਨ ਰੱਖੋ, ਯਕੀਨ ਰੱਖੋ। ਜੇ ਚੁਪਹਿਰੇ ਜਿੰਨੇ ਵੀ ਤੁਹਾਡੇ ਕੋਲ ਕੱਟੇ ਜਾਂਦੇ, ਕੱਟੀ ਜਾਓ, ਕੱਟੀ ਜਾਓ, ਕੱਟੀ ਜਾਓ, ਕਦੀ ਤੇ ਪਰਮੇਸ਼ਰ ਤੁਹਾਡੀ ਸੁਣੂਗਾ ਨਾ। ਤੇ ਜੇ ਆਪਾਂ ਕਹੀਏ ਵੀ ਅਸੀਂ ਪੰਜ ਚੁਪਹਿਰੇ ਕੱਢ ਨੂੰ ਜਾਣਾ ਨਹੀਂ, ਸੱਤ ਕੱਢ ਨੂੰ ਜਾਣਾ ਨਹੀਂ, ਜੇ ਨਾ ਵੀ ਜਾਵਾਂਗੇ ਤੇ ਆਪਾਂ ਕਿਹੜੇ ਬਾਬਾ ਜੀ ਨੂੰ ਪੈਸੇ ਦਿੱਤੇ ਆ, ਲੱਖ ਰੁਪਈਆ, ਦੋ ਲੱਖ, ਚਾਰ ਲੱਖ ਵੀ ਆਪਾਂ ਕਹਾਂਗੇ ਸਾਡੇ ਮੋੜ ਤੇ।
ਜੋ ਵੀ ਬਾਬਾ ਜੀ ਨੇ ਸਾਡੇ ਤੇ ਕਿਰਪਾ ਕਰਨੀ, ਉਹ ਫ੍ਰੀ 'ਚ ਕਰਨੀ ਆ ਨਾ। ਜੇ ਕਿਰਾਇਆ ਖਰਚ ਕੇ ਜਾਂਦੇ ਆ ਜਾਂ ਕੁਝ ਵੀ ਆ, ਤੇ ਉਹ ਤੇ ਅਸੀਂ ਆਪਣੇ ਮਤਲਬ ਨੂੰ ਜਾਂਦੇ ਆ। ਇਹ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਬਾਬਾ ਜੀ ਤੇ ਗੁੱਸੇ ਨਾ ਹੋਇਆ ਕਰੋ, ਕਾਹਲੇ ਨਾ ਪਿਆ ਕਰੋ ਤੇ ਐਨ ਸ਼ਾਂਤੀ ਨਾਲ, ਪ੍ਰੇਮ ਨਾਲ ਤੁਸੀਂ ਬਾਬਾ ਜੀ ਦੇ ਦਰਬਾਰ ਤੇ ਜਾਂਦੇ ਰਹੋ, ਸਭ ਠੀਕ ਹੋ ਜਾਊਗਾ। ਸਾਰੇ ਬਾਬਾ ਜੀ ਤੁਹਾਡੇ ਕੰਮ ਠੀਕ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।